ਹੈਲੋ ਦੋਸਤੋ, ਸਵਾਗਤ ਆ ਤੁਹਾਡਾ ਮੇਰੇ YouTube cooking channel ਤੇ। ਤੇ ਅੱਜ ਆਪਾਂ ਬਣਾਵਾਂਗੇ ਬਾਜ਼ਾਰ ਵਰਗੇ ਲੇਜ਼ ਘਰ ਦੇ ਵਿੱਚ। ਤੇ ਉਹਦੇ ਲਈ ਮੈਂ ਤਿੰਨ ਆਲੂ, ਵੱਡੇ ਆਲੂ ਲਏ ਨੇ। ਇਹਨਾਂ ਨੂੰ ਮੈਂ ਆਲੂ ਪਿੱਲਰ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਛਿੱਲ ਲਿਆ ਵਾ, ਧੋ ਕੇ ਰੱਖਿਆ ਵਾ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਇਹਦਾ ਐਕਸਟਰਾ ਪਾਣੀ ਆ, ਉਹਨੂੰ ਸਾਰਾ ਆਪਾਂ ਨੇ ਚਾਹੇ ਕਾਟਨ ਦੇ ਕੱਪੜੇ ਨਾਲ, ਚਾਹੇ ਟਿਸ਼ੂ ਪੇਪਰ ਨਾਲ ਆਪਾਂ ਇਹਨੂੰ ਸਾਫ਼ ਕਰ ਲੈਣਾ ਵਾ। ਆਲੂਆਂ ਨੂੰ ਬਿਲਕੁਲ ਹੀ ਡਰਾਈ ਕਰ ਲੈਣਾ, ਬਿਲਕੁਲ ਵੀ ਇਹ ਤੇ ਪਾਣੀ ਨਹੀਂ ਰਹਿਣ ਦੇਣਾ ਹੈਗਾ। ਇਹਦੇ ਨਾਲ ਆ ਜਿਹੜੇ ਆਪਣੇ ਚਿਪਸ ਨੇ, ਉਹ ਬਹੁਤ ਵਧੀਆ ਬਣਨਗੇ, ਕਿਉਂਕਿ ਪਾਣੀ ਨਾਲ ਆ ਜਿਹੜਾ ਫਿਰ ਉਹ ਸੌਗੀ ਹੋ ਜਾਂਦੇ ਨੇ, ਕੁਰਕਰੇ ਨਹੀਂ ਬਣਦੇ ਹੈਗੇ। ਇਦਾਂ ਕਰਕੇ ਸਾਰੇ ਜਿਹੜੇ ਆਪਾਂ ਆਲੂ ਨੇ, ਕਾਟਨ ਦੇ ਕੱਪੜੇ ਨਾਲ ਕਰ ਲਓ ਚਾਹੇ, ਚੰਗੀ ਤਰ੍ਹਾਂ ਨਾਲ ਆਪਾਂ ਇਹਦਾ ਜਿਹੜਾ ਪਾਣੀ ਆ ਉਹਨੂੰ ਖਤਮ ਕਰ ਦੇਣਾ ਵਾ। ਸਾਰਾ ਜਿਹੜਾ ਇਹਦਾ ਪਾਣੀ ਆ ਦੇ ਨਾਲ ਆ ਜਿਹੜੇ ਮੈਂ ਚਿਪਸ ਦੇ ਤਿਆਰ ਕਰ ਲੈਣੇ ਨੇ। ਪਹਿਲਾਂ ਆਪਾਂ ਇਹਨਾਂ ਨੂੰ ਇਹ ਟਿਸ਼ੂ ਪੇਪਰ ਨੇ ਇੱਥੇ ਰੱਖ ਦਾਂਗੇ, ਤਾਂ ਕਿ ਜਿਹੜਾ ਮੋਇਸਚਰ ਆ ਮਾੜਾ ਮੋਟਾ ਰਹਿ ਗਿਆ ਵਿੱਚ ਆਲੂਆਂ ਦੇ, ਉਹ ਵੀ ਖਤਮ ਹੋ ਜਾਵੇ। ਇਹਨਾਂ ਦੇ ਉੱਪਰ ਆਪਾਂ ਜਿਹੜੇ ਚਿਪਸ ਆ ਬਣਾ ਕੇ ਉਹ ਰੱਖ ਲੈਣੇ ਨੇ। ਦੇ ਆਪਾਂ ਗ੍ਰੇਟਰ ਦੇ ਨਾਲ ਆ ਜਿਹੜੇ ਦੇਖੋ ਆਲੂ ਆਪਣੇ ਬਿਲਕੁਲ ਹੀ ਡਰਾਈ ਨੇ, ਬਿਲਕੁਲ ਵੀ ਇਹਨਾਂ ਦੇ ਵਿੱਚ ਜਿਹੜਾ ਪਾਣੀ ਨਹੀਂ ਹੈਗਾ। ਆਪਾਂ ਇਹਨਾਂ ਨੂੰ ਫਿਰ ਹੁਣ ਜਿਹੜੇ ਚਿਪਸ ਨੇ ਉਹ ਤਿਆਰ ਕਰ ਲੈਣੇ ਆ। ਇਦਾਂ ਹਲਕੇ ਜਿਹੇ ਹੱਥ ਦੇ ਨਾਲ ਕੱਢ ਕੇ ਦਿਖਾਉਂਦੇ ਆ ਤੁਹਾਨੂੰ। ਦੇਖੋ, ਬਿਲਕੁਲ ਹੀ ਪਤਲੇ ਤੇ ਐਨ ਵਧੀਆ ਬਣੇ ਨੇ। ਇੱਕ ਸਲਾਈਸਰ ਹੁੰਦਾ ਵਾ, ਉਹਦੇ ਨਾਲ ਥੋੜੇ ਜਿਹੇ ਆਪਣੇ ਜਿਹੜੇ ਆਲੂਆਂ ਦਾ, ਚਿਪਸਾਂ ਦਾ ਸਾਈਜ਼ ਆ, ਉਹ ਵੱਡਾ ਹੋ ਜਾਊਗਾ। ਆ ਦੇਖੋ, ਇਦਾਂ ਦੇ ਆਪਾਂ ਨੇ ਜਿਹੜੇ ਬਣਾ ਕੇ ਆ ਤਿਆਰ ਕਰ ਲੈਣੇ ਆ। ਤੇ ਇਦਾਂ ਆਪਾਂ ਨੇ ਆ ਜਿਹੜੇ ਇਹ ਪਤਲੇ ਪਤਲੇ ਕਰਕੇ ਗ੍ਰੇਟਰ ਦੇ ਨਾਲ ਇਦਾਂ ਬਣਾ ਲਏ ਨੇ। ਹਜੇ ਦੇਖੋ ਇਹਨਾਂ 'ਚ ਥੋੜਾ ਥੋੜਾ ਜਿਹੜਾ ਵਾ ਪਾਣੀ ਹੈਗਾ ਵਾ, ਪਾਣੀ ਨਾਲ ਆ ਜਿਹੜੇ ਇਹ ਸਹੀ ਨਹੀਂ ਬਣਦੇ ਹੈਗੇ। ਇਦਾਂ ਆਪਾਂ ਨੇ ਜਿਹੜਾ ਇਹਦਾ ਸਾਰਾ ਪਾਣੀ ਆ, ਉਹ ਆਪਾਂ ਨੇ ਟਿਸ਼ੂ ਪੇਪਰ ਦੇ ਨਾਲ ਇਦਾਂ ਕਰਕੇ ਕੱਢ ਦੇਣਾ। ਇਹਨਾਂ ਨੂੰ ਆਪਾਂ ਨੇ ਬਿਲਕੁਲ ਡਰਾਈ ਕਰ ਲੈਣਾ ਵਾ। ਦੇਖੋ, ਜਿਹੜੇ ਆਪਣੇ ਚਿਪਸ ਨੇ ਬਿਲਕੁਲ ਹੀ ਡਰਾਈ ਹੋ ਗਏ ਨੇ। ਜਿਹੜਾ ਇਹਨਾਂ ਦਾ ਪਾਣੀ ਸੀਗਾ ਉਹ ਸਾਰਾ ਨੈਪਕਿਨ ਨੇ ਆ ਜਿਹੜਾ ਸੋਖ ਲਿਆ ਵਾ। ਤੇ ਉਧਰ ਮੈਂ ਤੇਲ ਧਰਤਾ ਵਾ। ਜਿਹੜਾ ਆਪਣਾ ਤੇਲ ਜੀ, ਤੇਲ ਹੈ ਜਿਹੜਾ ਆਪਣਾ ਉਹ ਗਰਮ ਹੋ ਗਿਆ ਵਾ। ਤੇ ਆਪਾਂ ਹੁਣ ਇਹਦੇ 'ਚ ਜਿਹੜਾ ਚਿਪਸ ਆਪਾਂ ਬਣਾ ਕੇ ਰੱਖਿਆ ਪਾ ਦੇਣੇ ਨੇ।
ਬਿਲਕੁਲ ਹੀ ਬਾਜ਼ਾਰ ਵਰਗੇ ਵਧੀਆ ਚਿਪਸ ਬਣ ਕੇ ਤਿਆਰ ਹੁੰਦੇ ਨੇ। ਬੱਚਿਆਂ ਨੂੰ ਤੁਸੀਂ ਪੰਜ ਤੋਂ ਲੈ ਕੇ ਦਸ ਮਿੰਟ ਲੱਗਦੇ ਮੁਸ਼ਕਲ ਨਾਲ ਇਹਨੂੰ ਬਣਨ ਨੂੰ। ਕੋਈ ਆਪਾਂ ਨੇ ਸੁਕਾਉਣਾ ਨਹੀਂ ਹੈਗਾ ਇਹਨਾਂ ਨੂੰ, ਕੋਈ ਆਪਾਂ ਨੇ ਉਬਾਲ ਕੇ ਨਹੀਂ ਰੱਖਣਾ ਹੈਗਾ, ਪਾਣੀ 'ਚ ਉਬਲੇ ਹੋਏ 'ਚ ਨਹੀਂ ਪਾਉਣਾ। ਇਸ ਟ੍ਰਿਕ ਨਾਲ ਤੁਸੀਂ ਚਿਪਸ ਬਣਾ ਕੇ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ। ਤੇ ਅਲੱਗ-ਅਲੱਗ ਫਲੇਵਰ ਫਲੇਵਰ ਦੇ ਲਈ ਆਪਾਂ ਅਲੱਗ-ਅਲੱਗ ਮਸਾਲੇ ਆ ਜਿਹੜੇ ਉਹ ਪਾ ਸਕਦੇ ਇਹਨਾਂ 'ਤੇ। ਉਲਟ ਪਲਟ ਕਰਕੇ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਪਾ ਦਈਏ ਪਹਿਲਾਂ, ਫਿਰ ਚੰਗੀ ਤਰ੍ਹਾਂ ਨਾਲ ਜਿਹੜਾ ਫਰਾਈ ਕਰ ਲਾਂਗੇ। ਤੇਲ ਗੈਸ ਦੀ ਜਿਹੜੀ ਫਲੇਮ ਆਪਾਂ ਨੇ ਉਹ ਹਾਈ ਓ ਰੱਖਣੀ ਆ, ਕਿਉਂਕਿ ਜਦੋਂ ਆਪਾਂ ਤੇਲ ਦੇ ਵਿੱਚ ਚਿਪਸ ਪਾਉਂਦੇ ਆ ਤਾਂ ਆਟੋਮੈਟਿਕਲੀ ਜਿਹੜਾ ਇਹਦਾ ਟੈਂਪਰੇਚਰ ਆ ਉਹ ਗਿਰ ਜਾਂਦਾ ਵਾ, ਤੇ ਆਪਾਂ ਨੇ ਟੈਂਪਰੇਚਰ ਜਿਹੜਾ ਤੇਲ ਦਾ ਉਹ ਗਿਰਨ ਨਹੀਂ ਦੇਣਾ ਹੈਗਾ, ਕਿਉਂਕਿ ਜੇ ਟੈਂਪਰੇਚਰ ਗਿਰੂਗਾ ਤਾਂ ਆਪਣੇ ਜਿਹੜੇ ਚਿਪਸ ਨੇ ਉਹ ਸੌਗੀ ਹੋ ਜਾਣਗੇ। ਦੇਖੋ ਜੀ, ਇੱਦਾਂ ਆਪਾਂ ਜਿਹੜੇ ਚਿਪਸ ਨੇ ਉਹ ਤਲ ਲੈਣੇ ਆ ਤੇਲ 'ਚ ਪਾ ਕੇ ਚੰਗੀ ਤਰ੍ਹਾਂ ਨਾਲ। ਬਾਜ਼ਾਰੋਂ ਆਪਾਂ ਚਿਪਸ ਲੈਣ ਜਾਂਦੇ ਹਾਂ ਤਾਂ ਅੱਧੇ ਲਿਫਾਫੇ 'ਚ ਤਾਂ ਹਵਾ ਭਰੀ ਹੁੰਦੀ ਹੈ, ਨਿਕਲਦੇ ਕਿੰਨੇ ਆ? ਥੋੜ੍ਹੇ ਜਿਹੇ। ਤੇ ਇਹ 'ਚ ਤੁਸੀਂ ਦੇਖੋ ਤਿੰਨ ਆਲੂਆਂ ਦੇ ਨਾਲ ਕਿੰਨੇ ਜ਼ਿਆਦਾ ਜਿਹੜੇ ਚਿਪਸ ਨੇ ਬਣ ਕੇ ਤਿਆਰ ਹੋ ਜਾਂਦੇ ਆ। ਤੇ ਨਾ ਇਹਦੇ ਵਿੱਚ ਕੋਈ ਇੱਦਾਂ ਵਾ ਵੀ ਵਧੀਆ ਤੇਲ ਨਹੀਂ ਹੈਗਾ, ਨਾ ਕੋਈ ਪ੍ਰੀਜ਼ਰਵੇਟਿਵ ਪਾਇਆ ਹੋਇਆ ਵਾ। ਇਹ ਹੈਲਦੀ ਨੇ, ਬੱਚਿਆਂ ਨੂੰ ਤੁਸੀਂ ਘਰੇ ਬਣਾ ਕੇ ਆਸਾਨੀ ਦੇ ਨਾਲ ਦੇ ਸਕਦੇ ਹੋ। ਆਵਾਜ਼ ਸੁਣੋ ਜੀ, ਚਿਪਸ ਨੇ ਜਿਹੜੇ ਆਪਣੇ ਬਣ ਗਏ ਨੇ। ਗੈਸ ਆਪਾਂ ਕਰ ਦਾਂਗੇ ਬੰਦ। ਬਿਲਕੁਲ ਹੀ ਆ ਜਿਹੜੇ ਕ੍ਰਿਸਪੀ ਬਣ ਕੇ ਤਿਆਰ ਹੋਏ ਨੇ ਆਪਣੇ ਚਿਪਸ, ਬਿਲਕੁਲ ਹੀ ਬਾਜ਼ਾਰ ਵਰਗੇ। ਇੱਦਾਂ ਦੀਆਂ ਹੋਰ ਰੈਸਪੀ ਜਾਣਨ ਦੇ ਲਈ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਫੋਲੋ ਕਰੋ, ਸਪੋਰਟ ਕਰਦੇ ਰਹੋ। ਇਹਦੇ 'ਚ ਆਪਾਂ ਕਾਲੀਆਂ ਮਿਰਚਾਂ ਪਾ ਲਾਂਗੇ ਸਵਾਦ ਦੇ ਲਈ। ਤੁਸੀਂ ਲਾਲ ਵੀ ਪਾ ਸਕਦੇ ਹੋ, ਓਨੀਅਨ ਮਸਾਲਾ, ਪੀਜ਼ਾ ਮਸਾਲਾ, ਬਾਜ਼ਾਰ 'ਚ ਜੋ ਵੀ ਮਿਲਦਾ ਵਾ, ਫਲੇਵਰ ਦੇ ਹਿਸਾਬ ਨਾਲ ਜੋ ਵੀ ਤੁਹਾਨੂੰ ਪਸੰਦ ਆ ਪਾ ਸਕਦੇ ਹੋ। ਦੇਖੋ ਕਿੰਨੇ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋਏ ਨੇ ਤੇ ਬਾਹਲੀ ਮਿਹਨਤ ਵੀ ਨਹੀਂ ਲੱਗਦੀ ਹੈਗੀ ਬਣਾਉਣ 'ਚ। ਬਸ ਆਪਾਂ ਇਹ ਧਿਆਨ ਰੱਖਣਾ ਵਾ ਵੀ ਜਿਹੜੇ ਆਪਣੇ ਆਲੂ ਨੇ ਉਹ ਬਿਲਕੁਲ ਹੀ ਡਰਾਈ ਹੋਣ। ਦੇਖੋ ਬਿਲਕੁਲ ਹੀ ਕ੍ਰਿਸਪੀ ਬਣ ਕੇ ਰੈਡੀ ਹੋਏ ਨੇ ਆਪਣੇ ਹੋਮਮੇਡ ਲੇਜ਼। ਇੱਦਾਂ ਦੀ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ, ਸਪੋਰਟ ਕਰਦੇ ਰਹੋ ਤੇ ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ ਤੁਹਾਡਾ ਧੰਨਵਾਦ।